ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜਾ ਵੜਿੰਗ। ਲੁਧਿਆਣੇ ਬੈਠੇ ਹਾਂ ਅੱਜ ਆਫਿਸ ਦੇ ਵਿੱਚ ਔਰ ਮੇਰੇ ਨਾਲ ਮੰਗਾ ਜੀ ਸਾਡੇ ਬੈਠੇ ਨੇ, ਕੌਂਸਲਰ ਦਾ ਚੁਣਾਵ ਸਾਡੇ ਲੜੇ ਵਾਰਡ ਨੰਬਰ 81 ਚੋਂ, ਸੈਂਟਰਲ ਹਲਕੇ ਚੋਂ। ਔਰ ਮੇਰੇ ਨਾਲ ਬੈਠੇ ਨੇ ਮਨਮੋਹਨ ਕੁਮਾਰ, ਸਨ ਆਫ ਦੇਵੀ ਚੰਦ, ਔਰ ਵਾਰਡ ਨੰਬਰ 81 ਦੇ ਰਹਿਣ ਵਾਲੇ ਨੇ। ਰਣਜੀਤ ਸਿੰਘ ਪਾਰਕ ਕੋਲੇ ਇਹ ਰਹਿੰਦੇ ਨੇ। ਹਾਊਸ ਨੰਬਰ ਇਹਨਾਂ ਦਾ 482 ਹੈ। ਇਹ ਬੰਦਾ ਪੈਕਿੰਗ ਸੈਕਸ਼ਨ ਦੇ ਵਿੱਚ ਰੇਲਵੇ 'ਚ ਕੰਮ ਕਰਦਾ ਸੀਗਾ। ਫਿਰ ਹੌਲੀ ਹੌਲੀ ਇਹ ਰੇਲਵੇ ਕਿਚਨ 'ਚ ਆ ਗਿਆ, ਯਾਨੀ ਕਿ ਜਿੱਥੇ ਜਿਹੜੇ ਸਾਡੇ ਰੇਲਵੇ ਤੇ ਯਾਤਰੀ ਟਰੈਵਲ ਕਰਦੇ ਆ, ਉਹਨਾਂ ਵਾਸਤੇ ਰੋਟੀ ਪਾਣੀ ਬਣਦਾ। ਉਹ ਜਿਹੜੀ ਉਹਦਾ ਜਿਹੜਾ ਅਗਾਂਹ ਟੈਂਡਰ ਸੀਗਾ, ਕੋਈ ਕੰਪਨੀ ਸੀਗੀ RK associate ਕਰਕੇ ਨਾਮ ਦੀ ਇੱਕ ਕੰਪਨੀ ਸੀਗੀ ਔਰ ਇਹ IRCTC 2017 ਦੇ ਵਿੱਚ ਕਿਚਨ 'ਚ ਇਸ ਕੰਪਨੀ 'ਚ ਇਸ ਬੰਦੇ ਨੇ ਕੰਮ ਕੀਤਾ। ਯਾਨੀ ਕਿ ਜਿਹੜੀ IRCTC ਹੈ, ਇਹਦੀ ਫੁੱਲ ਫਾਰਮ ਹੈ Indian Railway Catering Tourism Corporation.
Corporation.
IRCTC ਦੇ ਤਹਿਤ ਜਿਹੜੇ ਵੱਖ-ਵੱਖ ਟ੍ਰੇਨਾਂ ਦੇ ਵਿੱਚ ਰੋਟੀ ਮਿਲਦੀ ਹੈ, ਉਹ ਟੈਂਡਰ ਦਿੰਦੇ ਆ ਤੇ ਫਿਰ ਉਹ ਅਗਾਂਹ ਲੋਕਾਂ ਨੂੰ ਖਾਣਾ ਦਿੰਦੇ ਆ, ਟਿਕਟ ਦੇ ਵਿੱਚੋਂ ਪੈਸੇ ਕੱਟ ਲਏ ਜਾਂਦੇ ਆ। ਸੋ ਇਹ ਬੰਦਾ ਚੰਗੀਆਂ ਚੰਗੀਆਂ ਵੰਦੇ ਭਾਰਤ ਵਰਗੀ, ਵੰਦੇ ਭਾਰਤ,
ਹਾਂਜੀ, ਜਿਹੜੀ ਮੋਦੀ ਜੀ ਨੇ ਪਹਿਲੀ ਗੱਡੀ ਚਾਲੂ ਕੀਤੀ ਸੀ ਵੰਦੇ ਭਾਰਤ, ਮਾਤਾ ਵੈਸ਼ਨੋ ਦੇਵੀ ਕਟਰਾ।
ਮਾਤਾ ਵੈਸ਼ਨੋ ਦੇਵੀ ਕਟਰਾ, ਉਹਦੇ ਚ ਕੰਮ 2017 ਚ ਫਿਰ ਇਹ ਕਿਚਨ ਚ ਆ ਗਿਆ। ਜਦੋਂ ਕਿਚਨ ਚ ਆ ਗਿਆ ਤਾਂ ਇਹਨੂੰ ਜਦੋਂ ਤਨਖਾਹ ਮਿਲਦੀ ਸੀ, ਉੱਥੇ ਇਹਨੇ ਕੰਮ ਕੀਤਾ, ਤਨਖਾਹ ESI ਤੇ PF, provident fund ਜਿਹੜਾ ਹੈ, ਉਹ ਕੱਟ ਕੇ ਇਹਨੂੰ ਇਹਦੀ ਸੈਲਰੀ ਦਿੱਤੀ ਜਾਂਦੀ ਸੀ। PF 5 ਸਾਲਾਂ ਬਾਅਦ ਮਿਲਦਾ ਹੋਣਾ ਹੈ, ਜਾਂ ਜਿਹੜੇ ਪੁਰਾਣੇ ਬਕਾਏ ਆ, ਫਿਰ ਕੰਪਨੀਆਂ ਜਦੋਂ ਉਹ ਇਹਨਾਂ ਦੇ ਸੈਲਰੀ ਚੋਂ ਕੱਟ ਕੇ ਜਮ੍ਹਾਂ ਕਰਾਉਂਦੀਆਂ ਰਹਿੰਦੀਆਂ ਤੇ ਉਹ ਫਿਰ EMPLOYEES ਨੂੰ ਬਾਅਦ ਦੇ ਵਿੱਚ ਉਹਨਾਂ ਨੂੰ ਦਿੱਤੇ ਜਾਂਦੇ ਆ ਜਿਹੜੇ ਉਹਨਾਂ ਦੇ ਬੈਨੀਫਿਟਸ ਹੈਗੇ ਆ, ਜਿਹੜਾ ਕਿ ਉਹਨਾਂ ਦਾ ਮੌਲਿਕ ਅਧਿਕਾਰ ਹੈਗਾ, ਜਿਹੜਾ ਪੂਰੇ ਦੇਸ਼ ਭਰ ਦੇ ਵਿੱਚ ਇੱਕ ਸਿਸਟਮ ਚੱਲਦਾ। ਹੁਣ ਇਹ ਜਿਹੜਾ ਮਨਮੋਹਨ ਕੁਮਾਰ ਹੈਗਾ ਵਾਰਡ ਨੰਬਰ 81 ਦਾ, ਇਹ ਇਸ ਗੱਲ ਲਈ ਲੜਾਈ ਲੜ ਰਿਹਾ। ਹੁਣ ਇੱਥੋਂ ਸਾਰੇ ਇੱਧਰ ਉੱਧਰ ਧੱਕੇ ਖਾ ਰਹੇ। ਉਹ ਕਹਿੰਦੇ ਵੀ ਕੇਂਦਰ ਸਰਕਾਰ ਨਾਲ ਗੱਲ ਕਰੋ। ਕੇਂਦਰ ਸਰਕਾਰ, ਰੇਲਵੇ ਮਹਿਕਮਾ, ਜਿਹੜੀ ਉਹ RK associate company ਸੀ, ਉਹ RK associate company ਨੂੰ ਬੁਲਾਵੇ, ਖਿੱਚੇ ਤੇ ਤਾਂ ਜੋ ਜਿਹੜਾ PF fund ਹੈ ਤੇ ESI ਜਿਹੜਾ ਤੁਹਾਡਾ 12 ਲੱਖ ਦੇ ਲਗਭਗ ਇਹਦਾ ਬਕਾਇਆ ਖੜਾ ਹੈ, ਜਿਹੜਾ ਇਹਦੀ ਸੈਲਰੀ ਚੋਂ ਕੱਟਿਆ ਗਿਆ, ਉਹ ਇਹਨਾਂ ਨੂੰ ਮਿਲੇ। ਲੱਭਦਾ ਭਾਲਦਾ ਭਲਾਉਂਦਾ ਤਲਾਸ਼ਦਾ ਮੈਨੂੰ ਇਹ ਪਹਿਲਾਂ ਵੀ ਮਿਲਿਆ ਸੀ, ਹੁਣ ਜਮਾਂ ਥੱਕ ਹਾਰ ਗਿਆ। ਸੋ ਇਹ ਕਹਿੰਦਾ ਮੈਂ ਲਿਖਿਆ ਸੀਗਾ ਕਿ ਮੈਨੂੰ ਬਿੱਟੂ ਜੀ ਮਿਲਣ, ਬਿੱਟੂ ਜੀ ਸਾਡੇ ਹੁਣ ਰੇਲਵੇ ਮੰਤਰੀ ਹੈ, ਜੇ ਬਿੱਟੂ ਜੀ ਮੈਨੂੰ ਮਿਲ ਜਾਣ ਤਾਂ ਮੈਂ ਉਹਨਾਂ ਤੋਂ ਕਹਾਂ ਵੀ ਇਹ ਮੇਰਾ ਹੱਲ ਹੈ। ਇੱਕ ਤਾਂ ਬਿੱਟੂ ਜੀ, ਮੈਂ ਤੁਹਾਨੂੰ ਇਸ ਵਿਅਕਤੀ ਦਾ ਨੰਬਰ ਵੀ ਭੇਜਣ ਲੱਗਿਆ, ਟੈਲੀਫੋਨ ਨੰਬਰ ਬੋਲ ਕੇ ਦੱਸੋ ਮਨਮੋਹਨ ਸਿੰਘ, ਕੀ ਨੰਬਰ ਹੈ ਤੇਰਾ?
9814105695, 98141 05695।
9814105695 ਦਾ ਨੰਬਰ ਹੈ। ਮੈਂ ਗੁੰਮਸ਼ੁਦਾ ਦੀ ਤਲਾਸ਼ ਦੇ ਵਿੱਚ ਤਾਂ ਕਿਸੇ ਦੇ ਹੋਰਡਿੰਗ ਪੋਸਟਰ ਨਹੀਂ ਲਾਉਣਾ ਚਾਹੁੰਦਾ, ਨਾ ਹੀ ਮੇਰੀ ਇਹ ਆਦਤ ਹੈ, ਨਾ ਹੀ ਮੈਨੂੰ ਲੱਗਦਾ ਕਿ ਇਹ ਮੇਰਾ ਕੰਮ ਹੈ ਕਿਸੇ ਨੂੰ ਐਵੇਂ। ਬਟ ਹਾਂ, ਮੈਂ ਇਹਨਾਂ ਨੂੰ ਇਹ ਵੀ ਆਖਿਆ, ਇਹ ਕਹਿੰਦੇ, ਮੈਂ ਕਿਹਾ ਤੁਸੀਂ ਇੱਕ ਵਾਰੀ ਬਿੱਟੂ ਜੀ ਨੂੰ ਮਿਲ ਲਓ ਤੇ ਬਿੱਟੂ ਜੀ ਇਹ ਤੁਹਾਡਾ ਸ਼ਾਇਦ ਕੰਮ ਜੇ ਕਰਾ ਸਕਣਗੇ, ਕਿਉਂਕਿ ਇਹ ਕਹਿੰਦੇ ਕਿ ਇਹ ਮਨਮੋਹਨ ਸਿੰਘ ਦੇ ਨਾਲ ਨਹੀਂ ਹੋ ਰਿਹਾ, ਇਹ ਜਿੰਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਰੇਲਵੇ ਦੇ ਵਿੱਚ EMPLOYEES ਕੰਮ ਕਰ ਰਹੇ ਨੇ, ਬਹੁਤ ਸਾਰੀਆਂ ਕੰਪਨੀਆਂ ਉਹਨਾਂ ਦਾ ESI ਤੇ PF ਜਿਹੜਾ ਕੱਟ ਲੈਂਦੀਆਂ ਤਨਖਾਹ ਚੋਂ, ਲੇਕਿਨ ਉਹਨਾਂ ਨੂੰ ਦਿੰਦੀਆਂ ਨਹੀਂ ਤੇ ਅੰਤ ਦੇ ਵਿੱਚ ਉਹ ਬੈਨੀਫਿਟਸ ਤੋਂ ਵਾਂਝੇ ਰਹਿ ਜਾਂਦੇ। ਸੋ ਇੱਕ ਤਾਂ ਬਿੱਟੂ ਜੀ, ਜੇ ਤੁਸੀਂ ਇਹ ਵੀਡੀਓ ਦੇਖ ਲਓ ਤਾਂ ਪਲੀਜ਼ ਇਹਨੂੰ ਜ਼ਰੂਰ ਬੁਲਾ ਦਿਓ ਆਪਦੇ ਕੋਲੋਂ, ਕਈ ਵਾਰੀ ਇੱਧਰ ਉੱਧਰ ਜ਼ਰੂਰੀ ਰੁਝੇਵੇਂ ਵਿੱਚ ਮਿਲਿਆ ਨਹੀਂ ਜਾਂਦਾ। ਦੂਸਰੀ ਗੱਲ, ਜੇ ਭਾਈ ਸਾਹਿਬ ਤੁਹਾਡਾ ਫਿਰ ਵੀ ਇਸ ਤਰ੍ਹਾਂ ਕੋਈ ਕੰਮ ਨਹੀਂ ਬਣਦਾ, ਮੈਂ ਤੁਹਾਨੂੰ ਬੇਨਤੀ ਕਰਾਂਗਾ, ਹੁਣ ਸਪੈਸ਼ਲ ਤਾਂ ਸ਼ਾਇਦ ਮੇਰੇ ਤੋਂ ਨਹੀਂ ਜਾਇਆ ਜਾਣਾ ਮਨਮੋਹਨ ਸਿੰਘ, ਜਿੱਦੇ ਅਗਲਾ ਲੋਕ ਸਭਾ ਲੱਗਿਆ ਹੋਏਗਾ ਟੈਲੀਵਿਜ਼ਨ ਤੇ ਤੁਸੀਂ ਦੇਖੋਗੇ, ਤਾਂ ਤੁਸੀਂ ਕਿਰਪਾ ਕਰਕੇ ਮੇਰੇ ਇਸ ਦਫ਼ਤਰ ਨਾਲ ਸੰਪਰਕ ਕਰਕੇ ਦਿੱਲੀ ਕੂਚ ਕਰ ਲਿਓ, ਆ ਜਿਓ, ਤੇ ਮੈਂ ਤੁਹਾਨੂੰ ਰੇਲਵੇ ਜਿਹੜੇ ਮਿਨਿਸਟਰ ਨੇ ਅਸ਼ਵਨੀ ਜੀ, ਜੇ ਤੁਹਾਨੂੰ ਬਿੱਟੂ ਜੀ ਦੇ ਦਰਸ਼ਨ ਨਾ ਹੋਏ ਤਾਂ ਮੈਂ ਉਹਨਾਂ ਨੂੰ ਮਿਲਾ ਦਿਆਂਗਾ, ਲੇਕਿਨ ਆਸ ਕਰਦਾ ਕਿ ਉਹ ਜ਼ਰੂਰ ਤੁਹਾਡੇ ਨਾਲ ਸੰਪਰਕ ਕਰ ਲੈਣਗੇ। ਗੱਲ ਪਹੁੰਚਣੀ ਚਾਹੀਦੀ, ਹੋ ਸਕਦਾ ਉਹਨਾਂ ਕੋਲੇ ਕੋਈ ਗੱਲ ਪਹੁੰਚੀ ਨਾ ਹੋਵੇ। ਸੋ ਜ਼ਰੂਰ ਮਸਲਾ ਹੱਲ ਕਰਾਂਗੇ। ਔਰ ਨਾਲ ਹੀ ਨਾਲ ਇਹ ਇਤਲਾਹ ਦੇਣੀ ਚਾਹੁੰਦਾ ਰੇਲਵੇ ਮਿਨਿਸਟਰੀ ਨੂੰ ਕਿ ਇਸ ਤਰ੍ਹਾਂ ਹੋਰ ਜਿਹੜੇ EMPLOYEES ਕੰਮ ਕਰ ਰਹੇ ਹੈ ਉਹਨਾਂ ਦੇ ਨਾਲ ਇਸ ਤਰ੍ਹਾਂ ਉਹਨਾਂ ਨਾਲ ਧੋਖਾ ਨਾ ਹੋ ਰਿਹਾ ਹੋਵੇ, ਇਹਦੇ ਤੇ ਰੇਲਵੇ ਮਿਨਿਸਟਰੀ, DRM ਤੇ ਤਮਾਮ ਜਿਹੜੇ ਅਧਿਕਾਰੀ ਹੈ ਜ਼ਰਾ ਗੌਰ ਫਰਮਾਉਣ ਕਿ ਉਹਨਾਂ ਲੋਕਾਂ ਦਾ ESI ਤੇ PF fund ਹੈ ਜਿਹੜਾ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਮਿਲ ਸਕੇ। ਸੋ ਇਹੀ ਕਹਾਣੀ ਸੀ ਮਨਮੋਹਨ ਸਿੰਘ ਜੀ, ਕਿ ਹੋਰ ਹੈ ਕੋਈ?
ਠੀਕ ਬਸ ਠੀਕ ਕਹਾਣੀ ਬਸ ਜੀ, 2 ਸਾਲਾਂ ਤੋਂ ਧੱਕੇ ਖਾ ਰਿਹਾ ਜੀ ਮੈਂ।
ਦੱਸੋ।
2 ਸਾਲਾਂ ਤੇ ਮੇਰੇ ਤਾਂ ਤੁਸੀਂ ਬੈਗ ਦੇਖੋਗੇ 10 ਕਿਲੋ ਦੇ ਕਰੀਬ ਹੋ ਗਿਆ ਉਹਨਾਂ ਦੇ ਕਾਗਜ਼ਾਂ ਦਾ ਵਜਨ। ਰੇਲ ਮਿਨਿਸਟਰ, ਮੁੱਖ ਮੰਤਰੀ ਪੰਜਾਬ, ਡੀਸੀ ਸਾਹਿਬ ਦੇ ਕੰਪਲੇਂਟ ਗਈ, ਡੀਸੀ ਸਾਹਿਬ ਤੋਂ ਰਿਪਲਾਈ ਆਇਆ, ਪੰਜਾਬ ਸਰਕਾਰ ਤੋਂ ਰਿਪਲਾਈ ਉਹਨਾਂ ਨੇ, ਕਮਿਸ਼ਨਰ ਸਾਹਿਬ ਨੇ, ਪੰਜਾਬ ਲੇਬਰ ਕਮਿਸ਼ਨ ਨੇ ਡੀਸੀ ਸਾਹਿਬ ਨੂੰ ਰਿਪੋਰਟ ਬਣਾ ਕੇ ਭੇਜੀ। ਡੀਸੀ ਸਾਹਿਬ ਨੇ ਜੀ ਉੱਥੋਂ ਰਿਪਲਾਈ ਮੈਨੂੰ ਆਇਆ ਕਿ ਪੰਜਾਬ ਸਰਕਾਰ ਤੁਹਾਡਾ ਕੁਝ ਨਹੀਂ ਕਰ ਸਕਦੀ, ਕੋਈ ਹੈਲਪ ਨਹੀਂ ਕਰ ਸਕਦੀ, ਵੀ ਇਹ ਤਾਂ ਸੈਂਟਰ ਦਾ ਕੰਮ ਹੈ ਜੀ। ਤੇ ਇਹ ਜਿਹੜੀ ਪੰਜਾਬ ਇੱਧਰ ਲੁਧਿਆਣਾ ਦੇ ਵਿੱਚ ਕੰਪਨੀ ਨੂੰ 6-7 ਮਹੀਨੇ ਹੋ ਗਏ ਤਰੀਕਾਂ ਤੇ ਬੁਲਾਇਆ, ਕੰਪਨੀ ਕਦੇ ਆਈ ਨਹੀਂ। ਮੈਂ ਤਾਂ ਇੱਕ ਇਹ ਸਵਾਲ ਕਰਦਾ ਜੀ, ਦੇਖੋ ਜੀ, ਪੰਜਾਬ ਸਰਕਾਰ ਕੁਝ ਨਹੀਂ ਕਰ ਸਕਦੀ। ਮੈਂ ਇੱਕ ਲੁਧਿਆਣੇ ਦਾ ਰਹਿਣ ਵਾਲਾ, ਕੋਈ ਬਾਹਰੋਂ ਤਾਂ ਆਇਆ ਨਹੀਂਗਾ ਜੀ, ਕੋਈ ਬੰਗਲਾਦੇਸ਼ੀ ਤਾਂ ਹੈ ਨਹੀਂਗਾ ਜਿਹੜਾ ਵੀ ਪੰਜਾਬ ਸਰਕਾਰ ਨਹੀਂ ਕੁਝ ਕਰ ਸਕਦੀ। ਹਾਂਜੀ, ਜੇ ਪੰਜਾਬ ਸਰਕਾਰ ਦੇਖੋ ਜੀ।
ਦੇਖੋ, ਗੱਲ ਇਹ ਹੈ ਮਨਮੋਹਨ ਸਿੰਘ, ਨਾ ਨਾ, ਮੈਂ ਪੰਜਾਬ ਸਰਕਾਰ ਦੀ ਰੋਜ਼ ਨਿਖੇਧੀ ਕਰਦਾ, ਹਰ ਫਰੰਟ ਤੇ ਪੰਜਾਬ ਸਰਕਾਰ ਫੇਲ ਹੋ ਗਈ ਹੈ, ਲੇਕਿਨ ਮਨਮੋਹਨ ਸਿੰਘ, ਜਿਹੜਾ ਤੇਰਾ ਕੰਮ ਹੈ ਜਾਂ ਤਾਂ ਇਹ ਲੇਬਰ ਡਿਪਾਰਟਮੈਂਟ ਕਰ ਸਕਦਾ ਕੰਪਨੀ ਆਉਂਦੀ ਨਹੀਂ ਜਦੋਂ ਡੀਸੀ ਉਹਨੂੰ ਸੱਦਦਾ ਜਾਂ ਕੋਈ ਹੋਰ।
ਨਹੀਂ ਨਹੀਂ, ਮੈਂ ਤਾਂ ਸਰ, ਮੈਂ ਤਾਂ ਸਿਰਫ ਇਹ ਚੀਜ਼ ਕਹਿੰਦਾ ਕਿ ਜਦੋਂ ਦੀ ਕੰਪਨੀ, ਮੰਨੋ ਬਾਹਰੋਂ ਕੰਪਨੀ ਕੋਈ ਪੰਜਾਬ ਦੇ ਵਿੱਚ ਆਈ ਹੈ, ਲੁਧਿਆਣੇ 'ਚ ਆ ਰਹੀ ਹੈ, ਇੱਕ ਟ੍ਰੇਨਾਂ ਦਾ ਖਾਣਾ ਬਣਦਾ ਪਿਆ ਹੈ, ਕੀ ਉਹਨੂੰ ਕੋਈ ਐਨਓਸੀ ਵਗੈਰਾ ਜਾਂ ਕੋਈ ਪਰਮਿਸ਼ਨ ਪੰਜਾਬ ਸਰਕਾਰ ਤੋਂ ਨਹੀਂ ਲੈਣੀ ਪੈਂਦੀ? ਵੀ ਪੰਜਾਬ ਸਰਕਾਰ ਦੀ ਨੌਲੇਜ ਹੀ ਨਹੀਂ ਹੁੰਦਾ ਕਿ ਇਹ ਇੱਕ ਕੰਪਨੀ ਲੁਧਿਆਣੇ 'ਚ ਕੰਮ ਕਰ ਰਹੀ ਹੈ? ਕੋਈ ਵੰਦੇ ਭਾਰਤ ਗੱਡੀਆਂ ਸ਼ਤਾਬਦੀਆਂ, ਕੋਈ ਸਟਾਲ ਸਟੂਲ ਦਾ ਖਾਣਾ ਨਹੀਂ ਬਣਦਾ ਜੀ, ਉਹ ਖਾਣਾ ਬਣਦਾ ਜਿਹੜਾ ਕਿ ਆਪਣੀ ਟਿਕਟ ਦੇ ਵਿੱਚ ਅਮਾਉਂਟ ਲੱਗਦੀ ਹੈ। ਟੈਂਡਰ।
ਮੇਰਾ ਖਿਆਲ ਹੈ ਰੇਲਵੇ ਮਿਨਿਸਟਰੀ ਦੇ ਅੰਡਰ ਹੀ ਹੋਊਗਾ, ਪਰ ਹਾਂ, ਡਿਪਟੀ ਕਮਿਸ਼ਨਰ ਜਿਹੜਾ ਹੁੰਦਾ, ਡੀਐਮ ਹੁੰਦਾ, ਉਹ ਸਾਰੇ ਜਿਹੜੇ ਕੇਂਦਰ ਦੇ ਅਦਾਰੇ ਵੀ ਪੰਜਾਬ ਦੇ ਵਿੱਚ ਉਸ ਜ਼ਿਲ੍ਹੇ 'ਚ ਹੁੰਦੇ ਆ, ਉਹ ਉਹਦੀ ਦੇਖ ਰੇਖ ਥੱਲੇ ਹੁੰਦੇ ਆ, ਜਿਹੜਾ ਡਿਸਟ੍ਰਿਕਟ ਮੈਜਿਸਟ੍ਰੇਟ ਹੁੰਦਾ। ਡਿਸਟ੍ਰਿਕਟ ਮੈਜਿਸਟ੍ਰੇਟ ਮੈਨੂੰ ਲੱਗਦਾ ਕਿ ਇਸ ਕੰਪਨੀ ਨੂੰ ਸਮਨ ਤਾਂ ਕਰ ਸਕਦਾ ਹੈ, ਜੇ ਉਹ ਚਾਹਵੇ ਤਾਂ ਜੋ ਉਹਨੂੰ ਸਮਨ ਕਰ ਲੇ ਤੇ ਸਮਨ ਕਰਕੇ ਉਹਦਾ ਚੈੱਕ ਕਰ ਲੇ ਵੀ ਇਹਨਾਂ ਦੇ EMPLOYE ਕਿੰਨੇ ਲੱਗੇ ਸੀ ਉਸ ਸਾਲ ਦੇ ਵਿੱਚ ਤੇ ਜਦੋਂ ਇਹਨੇ ਛੱਡਿਆ, ਕੀ ਇਹਨਾਂ ਨੇ ਵਾਕਈ ESI ਤੇ PF fund ਜਿਹੜਾ ਹੈ ਉਹ ਆਪਦੇ EMPLOYEES ਨੂੰ ਦਿੱਤਾ ਕਿ ਨਹੀਂ ਦਿੱਤਾ। ਜੇ ਨਹੀਂ ਦਿੱਤਾ ਤਾਂ ਉਹਨਾਂ ਤੇ FIR register ਹੋ ਸਕਦੀ ਹੈ।
ਦੇਖੋ ਜੀ, ਪੰਜਾਬ
ਤੁਹਾਡੇ ਤੇ ਤੁਹਾਨੂੰ ਪੈਸੇ ਤਾਂ ਹੋ ਸਕਦਾ ਪੰਜਾਬ ਸਰਕਾਰ ਨਾ ਦੇ ਸਕਦੀ ਹੋਵੇ, ਲੇਕਿਨ ਉਹਨਾਂ ਤੇ ਕਾਰਵਾਈ ਜ਼ਰੂਰ I think ਹੋ ਸਕਦੀ ਹੈ। ਦੇਖਦੇ ਆ ਫਿਰ। ਤੁਸੀਂ ਹੋਰ ਥੋੜਾ ਮੇਰੇ ਦਫ਼ਤਰ ਨਾਲ ਤੁਸੀਂ ਪਹਿਲਾਂ ਵੀ ਇਨ ਟੱਚ ਹੈਗੇ ਹੋ ਮਨਮੋਹਨ ਜੀ, ਔਰ ਇਨ ਟੱਚ ਰਹੋ ਤੇ ਦੇਖਦੇ ਹਾਂ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਕੋਈ ਨਾ ਕੋਈ ਹੱਲ ਕੱਢਦੇ ਹਾਂ, ਫਿਰ ਹੋਰ ਲੈ ਕੇ ਚੱਲਦੇ ਹਾਂ।
ਹਾਂਜੀ ਹਾਂਜੀ,
ਨਹੀਂ ਤਾਂ ਫਿਰ ਆਪਾਂ ਇੱਕ ਵਾਰੀ ਡਿਪਟੀ ਕਮਿਸ਼ਨਰ ਨੂੰ ਮਿਲਾਂਗੇ, ਨਹੀਂ ਤਾਂ ਕੋਰਟ ਦਾ ਇਖਤਿਆਰ ਰੁਖ ਵੀ ਆਪਾਂ ਅਖਤਿਆਰ ਕਰ ਸਕਦੇ ਹਾਂ।
ਧੰਨਵਾਦ।
ਧੰਨਵਾਦ, ਬਹੁਤ ਮਿਹਰਬਾਨੀ। ਬਿੱਟੂ ਜੀ, ਜ਼ਰੂਰ ਇਸ ਮੁੰਡੇ ਨੂੰ ਸੰਪਰਕ ਕਰਿਓ ਪਲੀਜ਼। Thank.